ਸਵੇਰੇ ਉੱਠਣ ਤੋਂ ਬਾਅਦ ਇਹ ਪੰਜ ਕੰਮ ਕਰ ਲਵੋ, ਸਰੀਰ ਹਮੇਸ਼ਾ ਨਿਰੋਗੀ ਅਤੇ ਤੰਦਰੁਸਤ ਬਣਿਆ ਰਹੇਗਾ। ਹਮੇਸ਼ਾ ਊਰਜਾਵਾਨ ਮਹਿਸੂਸ ਕਰੋਗੇ ਅਤੇ ਜ਼ਿਆਦਾ ਸਮੇਂ ਤੱਕ ਜਵਾਨ ਬਣੇ ਰਹੋਗੇ। ਦਿਮਾਗ ਤਰੋ-ਤਾਜ਼ਾ ਰਹੇਗਾ। ਸਵੇਰ ਦੀਆਂ ਇਹ ਪੰਜ ਆਦਤਾਂ ਨੂੰ ਅਪਣਾ ਕੇ ਹਰ ਕੋਈ ਆਪਣੇ ਸਰੀਰ ਨੂੰ ਬਿਮਾਰੀਆਂ ਤੋਂ ਕਾਫੀ ਹੱਦ ਤੱਕ ਬਚਾ ਸਕਦਾ ਹੈ। ਇਹਨਾਂ ਆਦਤਾਂ ਨੂੰ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਦੇਖੋ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਸਵਾਮੀ ਵਿਵੇਕਾਨੰਦ ਜੀ ਦੇ ਅਨੁਸਾਰ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ ਅਤੇ ਪੋਜ਼ੀਟਿਵ ਸੋਚ ਰੱਖਣੀ ਚਾਹੀਦੀ ਹੈ, ਕਿਉਂਕਿ ਸਵੇਰੇ ਦਿਮਾਗ ਬਿਲਕੁਲ ਫਰੈਸ਼ ਹੁੰਦਾ ਹੈ ਅਤੇ ਉਸ ਨਾਲ ਜੋ ਸਵੇਰੇ ਸੋਚਾਂਗੇ ਉਹੀ ਸਾਰਾ ਦਿਨ ਦਿਮਾਗ ਵਿੱਚ ਰਹੇਗਾ। ਨੰਬਰ ਇੱਕ, ਅੰਗੜਾਈ ਲੈਣਾ। ਸਵੇਰੇ ਸਵੇਰੇ ਉੱਠਦੇ ਹੀ ਜਦੋਂ ਅਸੀਂ ਅੰਗੜਾਈ ਲਵਾਂਗੇ ਤਾਂ ਸਾਰੇ ਸਰੀਰ ਦਾ ਬਲੱਡ ਸਰਕੂਲੇਸ਼ਨ ਠੀਕ ਚੱਲੇਗਾ। ਅੰਗੜਾਈ ਲੈਣ ਨਾਲ ਦਿਮਾਗ ਨੂੰ ਦਿਮਾਗ ਹਰਕਤ ਵਿੱਚ ਆਉਂਦਾ ਹੈ ਅਤੇ ਸੁਸਤੀ ਦੂਰ ਹੁੰਦੀ ਹੈ। ਹਾਰਟ ਅਟੈਕ ਦਾ ਡਰ ਵੀ ਘੱਟ ਜਾਂਦਾ ਹੈ, ਕਿਉਂਕਿ ਖੂਨ ਬਿਲਕੁਲ ਸਹੀ ਸਰਕੂਲੇਸ਼ਨ ਵਿੱਚ ਚੱਲਦਾ ਹੈ। ਤੁਸੀਂ ਬੈੱਡ ਉੱਤੇ ਲੇਟੇ ਹੋਏ ਹੀ ਅੰਗੜਾਈ ਲੈ ਸਕਦੇ ਹੋ। ਕਈ ਵਾਰ ਸੁਣਿਆ ਹੋਵੇਗਾ ਕਿ ਕਈ ਲੋਕ ਰਾਤ ਨੂੰ ਬਾਥਰੂਮ ਗਏ ਤੇ ਹਾਰਟ ਅਟੈਕ ਆ ਗਿਆ। ਉਸ ਦਾ ਵੀ ਇਹੀ ਕਾਰਨ ਹੈ ਕਿ ਅੰਗੜਾਈ ਨਾ ਲੈਣਾ। ਇਸ ਲਈ ਸਵੇਰ ਦੀ ਅੰਗੜਾਈ ਲੈਣਾ ਬਿਲਕੁਲ ਨਹੀਂ ਭੁੱਲਣਾ। ਨੰਬਰ ਦੋ, ਪਾਣੀ ਪੀਣਾ। ਸਵੇਰੇ ਪਾਣੀ ਪੀਣਾ ਬਹੁਤ ਲਾਭਕਾਰੀ ਹੁੰਦਾ ਹੈ। ਇਹ ਸਰੀਰ ਵਿੱਚ ਪਾਣੀ ਦੇ ਲੈਵਲ ਨੂੰ ਬਣਾਈ ਰੱਖਦਾ ਹੈ ਅਤੇ ਊਰਜਾ ਦਿੰਦਾ ਹੈ। ਸਵੇਰੇ ਪਾਣੀ ਪੀਣ ਨਾਲ ਪਾਚਨ ਤੰਤਰ ਸਹੀ ਰਹਿੰਦਾ ਹੈ ਅਤੇ ਪੇਟ ਸਾਫ਼ ਰਹਿੰਦਾ ਹੈ। ਇਹ ਤੁਹਾਡੀ ਚਮੜੀ ਲਈ ਵੀ ਨਮੀ ਬਰਕਰਾਰ ਰੱਖਦਾ ਹੈ ਅਤੇ ਸਕਿਨ ਪ੍ਰੋਬਲਮਸ ਨੂੰ ਰੋਕਦਾ ਹੈ। ਇਹ ਚਿੰਤਾ ਅਤੇ ਤਣਾਅ ਨੂੰ ਵੀ ਘੱਟ ਕਰਦਾ ਹੈ। ਇਸ ਲਈ ਨਿਰੋਗੀ ਜੀਵਨ ਜੀਣ ਵਾਸਤੇ ਸਵੇਰੇ ਉੱਠਦੇ ਹੀ ਪਾਣੀ ਪੀਣਾ ਚਾਹੀਦਾ ਹੈ। ਨੰਬਰ ਤਿੰਨ, ਆਪਣੀਆਂ ਅੱਖਾਂ ਉੱਪਰ ਪਾਣੀ ਦੇ ਛਿੱਟੇ ਮਾਰਨਾ। ਅੱਖਾਂ ਦੇ ਉੱਪਰ ਪਾਣੀ ਦੇ ਛਿੱਟੇ ਮਾਰਨਾ ਮਤਲਬ ਅੱਖਾਂ ਦੀ ਸਫਾਈ ਕਰਨਾ ਹੈ, ਜੋ ਕਿ ਬਹੁਤ ਜ਼ਰੂਰੀ ਹੈ। ਅੱਖਾਂ 'ਤੇ ਪਾਣੀ ਦੇ ਛਿੱਟੇ ਮਾਰਨਾ ਆਪਣੀਆਂ ਅੱਖਾਂ ਦੀ ਰੱਖਿਆ ਕਰਨਾ ਹੈ, ਜਿਸ ਨਾਲ ਤੁਹਾਡੀ ਨਜ਼ਰ ਮਜ਼ਬੂਤ ਰਹਿੰਦੀ ਹੈ। ਇਹ ਤੁਹਾਨੂੰ ਤਣਾਅ ਤੋਂ ਦੂਰ ਕਰਦਾ ਹੈ। ਅੱਖਾਂ ਠੰਡੀਆਂ ਰਹਿੰਦੀਆਂ ਹਨ ਅਤੇ ਅੱਖਾਂ ਦੀ ਤਾਕਤ ਵੱਧਦੀ ਹੈ। ਇਸ ਨਾਲ ਅੱਖਾਂ ਫਰੈਸ਼ ਰਹਿੰਦੀਆਂ ਹਨ ਅਤੇ ਚਿਹਰਾ ਸੁੰਦਰ ਲੱਗਦਾ ਹੈ। ਇਸ ਲਈ ਸਵੇਰੇ ਅੱਖਾਂ 'ਤੇ ਪਾਣੀ ਦੇ ਛਿੱਟੇ ਮਾਰਨਾ ਬਹੁਤ ਵਧੀਆ ਆਦਤ ਹੈ। ਨੰਬਰ ਚਾਰ, ਆਇਲ ਪੁਲਿੰਗ। ਆਇਲ ਪੁਲਿੰਗ ਵਿੱਚ ਇੱਕ ਜਿਹੜੀ ਆਯੁਰਵੈਦਿਕ ਤਕਨੀਕ ਹੈ, ਜੋ ਕਿ ਤੁਹਾਡੇ ਮੂੰਹ ਨੂੰ ਅੰਦਰੋਂ ਫਰੈਸ਼ ਬਣਾਈ ਰੱਖਦੀ ਹੈ। ਆਇਲ ਪੁਲਿੰਗ ਵਿੱਚ ਤੁਸੀਂ ਆਪਣੇ ਮੂੰਹ ਵਿੱਚ ਥੋੜ੍ਹਾ ਜਿਹਾ ਪਾਣੀ ਅਤੇ ਤੇਲ ਮਿਲਾ ਕੇ ਮੂੰਹ ਦੇ ਅੰਦਰ ਚਾਰੇ ਪਾਸੇ ਘੁਮਾਉਣਾ ਹੁੰਦਾ ਹੈ। ਇਸ ਨਾਲ ਮੂੰਹ ਦੇ ਅੰਦਰੋਂ ਬੈਕਟੀਰੀਆ ਖਤਮ ਹੁੰਦਾ ਹੈ। ਇਸ ਕਿਰਿਆ ਨੂੰ ਪੰਜ ਮਿੰਟ ਤੋਂ ਵੀਹ ਮਿੰਟ ਤੱਕ ਕਰ ਸਕੀਦਾ ਹੈ। ਆਇਲ ਪੁਲਿੰਗ ਮਸੂੜਿਆਂ ਨੂੰ ਠੀਕ ਰੱਖਦਾ ਹੈ ਅਤੇ ਦੰਦਾਂ ਦੀ ਪ੍ਰੋਬਲਮਸ ਨੂੰ ਘੱਟ ਕਰਦਾ ਹੈ ਅਤੇ ਮੂੰਹ ਦੀ ਬਦਬੂ ਵੀ ਘਟਾਉਂਦਾ ਹੈ। ਆਇਲ ਪੁਲਿੰਗ ਕਰਨ ਨਾਲ ਸਾਹ ਵਾਲੀ ਨਾਲੀ ਵੀ ਸਾਫ਼ ਹੁੰਦੀ ਹੈ ਅਤੇ ਸਾਹ ਸੰਬੰਧੀ ਬਿਮਾਰੀਆਂ ਦਾ ਖਤਰਾ ਘੱਟ ਜਾਂਦਾ ਹੈ। ਇਸ ਨਾਲ ਪੇਟ ਸੰਬੰਧੀ ਬਿਮਾਰੀਆਂ ਵੀ ਘੱਟ ਹੁੰਦੀਆਂ ਹਨ। ਇਸ ਨੂੰ ਤੇਲ ਦਾ ਕੁਰਲਾ ਕਰਨਾ ਵੀ ਕਹਿੰਦੇ ਹਨ। ਨੰਬਰ ਪੰਜ, ਸਵੇਰ ਦਾ ਪਹਿਲਾ ਖਾਣਾ ਮਤਲਬ ਨਾਸ਼ਤਾ। ਸਵੇਰ ਦਾ ਪਹਿਲਾ ਖਾਣਾ ਸਰੀਰ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਸਰੀਰ ਨੂੰ ਊਰਜਾ ਪ੍ਰਦਾਨ ਕਰਦਾ ਹੈ, ਜੋ ਕਿ ਅਸੀਂ ਪੂਰਾ ਦਿਨ ਵਰਤਣੀ ਹੈ। ਸਵੇਰ ਦਾ ਪਹਿਲਾ ਖਾਣਾ ਜੇਕਰ ਤੁਸੀਂ ਵਧੀਆ ਅਤੇ ਜਲਦੀ ਪਚਣ ਵਾਲਾ ਖਾਧਾ ਹੋਵੇ ਤਾਂ ਬਾਅਦ ਵਿੱਚ ਦਿਨ ਦੇ ਟਾਈਮ ਜੇਕਰ ਤੁਸੀਂ ਕੋਈ ਤਲੀ ਹੋਈ ਚੀਜ਼ ਵੀ ਖਾ ਲਓ ਤਾਂ ਪੇਟ ਖਰਾਬ ਨਹੀਂ ਹੁੰਦਾ। ਇਹ ਪਾਚਨ ਤੰਤਰ ਨੂੰ ਵੀ ਠੀਕ ਰੱਖਦਾ ਹੈ। ਇਸ ਲਈ ਸਵੇਰ ਦਾ ਖਾਣਾ ਮਤਲਬ ਨਾਸ਼ਤਾ ਕਦੇ ਵੀ ਮਿਸ ਨਹੀਂ ਕਰਨਾ ਚਾਹੀਦਾ। ਤੁਸੀਂ ਸਭ ਵੀ ਆਪਣੇ ਜੀਵਨ ਵਿੱਚ ਇਹ ਪੰਜ ਸਵੇਰ ਦੀਆਂ ਆਦਤਾਂ ਅਪਣਾਓ ਅਤੇ ਤੰਦਰੁਸਤ ਬਣੇ ਰਹੋ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।